225 ਉਹਾਰ ਰਸਕਾਰ ਪਰੀਆਂ ਸਖਾਈ ਦਾ ਮਿੰਟਲ ਵੀ ਰਖੋ ਤਾਂ ਸੇਹ ਜਰਾ ਮਹਿਲਾ ਦਿਖਣੀ ਹੱਲੇ ਕੋਈ ਮਾਈਕ ਹੱਲੇ ਗਾ ਮੈਂ ਇੱਕ ਤਾਂ ਲਗਾ ਉਹ ਜਿਸ ਕਰ ਉਹ ਜਗਾ ਸੇ ਸਿੱਖਾਂ ਚ ਹੱਥਲੀ ਕਰ ਜੋ ਭਾਰਤੀ ਦੇ ਜੂਤ ਨੇ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਹਰਮੰਦਰ ਸਾਹਿਬ ਜੀ ਤੇ ਜਿਹੜੀ ਆਕਾਲ ਤਖਤ ਸਾਹਿਬ 'ਤੇ ਹਮਲਾ ਕੀਤਾ ਸੀ ਸਾਰੇ ਸ੍ਰੀ ਹੰਕਾਰ ਦੇ ਅੰਦਰ ਅਕਾਲ ਪੁਰਖ ਸਾਹਿਬ ਦੀ ਸਿੱਖੀ ਦੇ ਆਲ ਦ샨 ਦੀ ਖਾਤਰ ਅੱਲਾ ਆਪਣੀ ਬਣਾਇਆ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾਲੇ ਮਹਾਂਪੁਰਖਾਂ ਦੀ ਫਾਈ ਦੇ ਵਿੱਚ ਭਾਈ ਅਮਰੇਖ ਸਿੰਘ ਜੀ ਕਿਸੇ ਤਰ੍ਹਾਂ ਭਾਈ ਜਰਨੈਲ ਸਿੰਘ ਜੀ ਬਾਬਾ ਥਾਰਾ ਸਿੰਘ ਜੀ अनेका ਹੀ ਮਰਜ਼ੀ ਵਲੇ ਗੁਰੂ ਦੇ ਸ਼ਹੀਦ ਸਿੰਘਾਂ ਨੇ ਭਾਰਤੀ ਫੌਜ ਦਾ ਡਟ ਮੇ ਡਟ ਮਾ ਮੁਕਾਬਲਾ ਕੀਤਾ ਮੂੰਹ ਤੋੜ ਜਵਾਬ ਦਿੱਤਾ ਇਹੜੇ ਕਹਿੰਦੇ ਸੀ ਕੁਝ ਪਲਾਂ ਦੇ ਕੁਝ ਘੰਟਿਆਂ ਦੀ ਅਸੀਂ ਸਾਰਾ ਆਪਰੇਸ਼ਨ ਖਤਮ ਕਰ ਦਿਆਂਗੇ ਉਹਨਾਂ ਨੂੰ ਮੂੰਹ ਦਿਖਾਣੀ ਪਈ ਫਿਰ ਬਾ ਸਰਕਾਰ ਕੋਲੇ ਇਸ ਨਾਲ ਦਾ ਅੱਜ ਤੱਕ ਕੋਈ ਜਵਾਬ ਨਹੀਂ ਕਿ ਸਿੱਖਾਂ ਦੇ ਇਸ ਬਹੁਤ ਹੀ ਸਰਦਾਰਤ ਇਸ ਪਕਤੀ ਨਾਮ ਦੇ ਉੱਪਰ ਹਮਲਾ ਕਿਉਂ ਕੀਤਾ ਜੋ ਕਿ ਸਿੱਖ ਦਾ ਆਪਣੀਆਂ ਹੱਕੀ ਮੰਦਾਂ ਮੰਦਰੇ ਸੀ ਆਪਣੇ ਹੱਕ ਮੰਗ ਰਹੇ ਸੀ ਕੋਈ ਉਹਨਾਂ ਨੇ ਪਾ ਸਰਕਾਰ ਦੇ ਵਿਰੋਧ ਲੜਨ ਦਾ ਕੋਈ ਐਲਾਨ ਨਹੀਂ ਸੀ ਕੀਤਾ ਇਹਨੂੰ ਲੈ ਜਾ ਬਿਨਾਂ ਕੋਈ ਕਹਿੰਦੀ ਕਿਤੇ ਆ ਬਿਨਾ ਕੋਈ ਨੋਟਿਸ ਦਿੱਤੇ ਆ ਬਿਨਾ ਕੋਈ ਚੇਤਾਵਨੀ ਦਿੱਤੇ ਆ ਇਸ ਤਰ੍ਹਾਂ ਦਾ ਤੁੰ ਜਿਵੇਂ ਦੁਸ਼ਮਣ ਦੇਸ਼ਾਂ ਦੇ ਉੱਪਰ ਹਮਲਾ ਕਰੀਦਾ ਆਏ ਹਮਲਾ ਕੀਤਾ ਸੀ ਤੇ ਸਾਰੀ ਦੁਨੀਆ ਜਾਣਦੀ ਹੈ ਇਸ ਹਮਲੇ ਤੋਂ ਬਾਅਦ ਵੀ ਸ੍ਰੀਮਾਨ ਸੰਤ ਪੱਪਾ ਜਰਨੈਲ ਸਿੰਘ ਜੀ ਖਾਲਸਾ ਅਤੇ ਉਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਵਿੱਚ ਅਨੇਕਾਂ ਦਮਦਮਿਤ ਸਾਲ ਤੋਂ ਬਿਨਾਂ ਬਹੁਰੀ ਬਹੁਤ ਸਾਰੇ ਸਿੰਘ ਸਨ ਫਿਡਿਸ਼ਨ ਦੇ ਸਿੰਘ ਸਨ ਅਖੰਡ ਜੀਤ ਤਰੀ ਯਾਤਰੀ ਸਨ ਬਹੁਤ ਬੱਠੇ ਬੰਦੀਆਂ ਦੇ ਸਨ ਖਾਲਸਾ ਪੰਥ ਨੇ ਲੜਾਈ ਲੜੀ ਉਸ ਤੋਂ ਬਾਅਦ ਭਾਰਤ ਦੀਆਂ ਏਜੰਸੀਆਂ ਨੇ ਸਰਕਾਰਾਂ ਨੇ ਬਹੁਤ ਨੈਕ ਨੈਕਸਰ ਜਿੰਨੀ ਕੋਸ਼ਿਸ਼ ਕੀਤੀ ਬਹੁਤ ਵੱਡਾ ਗਲਤ ਕੀਤਾ ਪਰ ਦੁਨੀਆ ਦੇ ਵਿੱਚ ਰਸਤਾਈ ਯਾਤਰ ਹੋਈ ਅੱਜ ਸੱਤ ਉਪਨਤ ਪਾਰ ਤੱਕ ਦੇਸ਼ਾਂ ਦੇ ਵਿੱਚ ਕੈਨੇਡਾ ਅਮਰੀਕਾ ਤੱਕ ਉਮੇਤੇ ਸਿੱਖ ਇਸੀ ਦਿਨ ਜਸ਼ਨ ਮਨਾ ਰਹੇ ਆ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੇ ਆ ਇੱਥੇ ਵੀ ਮਨਾਇਆ ਜਾ ਰਿਹਾ ਹੈ ਸਾਰੀਆਂ ਸੰਗਤਾਂ ਵਾਫਕ ਜਥੇਬੰਦੀਆਂ ਹਿੰਦੂਸਤਾਨ ਭਰ ਦੇ ਵਿੱਚੋਂ ਸਿੱਖ ਦੂਰ ਤਰਾਂ ਤੋਂ ਆ ਕੇ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਆਏ ਆ ਅਸੀਂ ਵੀ ਸਪੂ ਸ਼ਹੀਦਾਂ ਨੂੰ ਨਮਸਕਾਰ ਕਰਦੇ ਆ ਜਿਨ੍ਹਾਂ ਨੇ ਧਰਮ ਦੀ ਖਾਤਰ ਕੁਰਬਾਨੀ ਕੀਤੀ ਹੈ ਆਪਾਂ ਵਾਰਿਆ ਤਾਂ ਇਹ ਅੱਜ ਕਿਸ ਜਥੇਦਾਰ ਸਾਹਿਬ ਸੰਦੇਸ਼ ਪੜ ਰਹੇ ਨੇ ਆਕਾਤਖ ਸੈਪਤੋ ਜੀ ਦੇਖੋ ਇਹ ਕੁਝ ਗਲਤੀ ਦੇ ਉੱਪਰ ਪੰਥ ਦੀਆਂ ਵੱਡੀਆਂ ਸੰਸਥਾਵਾਂ ਨੇ ਦੰਦਮਿਕ ਜਖਸਾਲ ਨੇ ਨੈਕਸਟ ਦੇ ਵਿਖੇ ਬਣ ਕੇ ਨੇ ਵੱਖ-ਵੱਖ ਸੰਸਥਾਵਾਂ ਨੇ ਇਸ ਤੇ ਨੋਸਟ ਕਰਾਇਆ ਸੀ ਕਿ ਪਸਤਾਂ ਦੀ ਇਸ ਢੰਗ ਦੇ ਨਾਲ ਨਿਯੁਕਤੀ ਕਰਨੀ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਚ ਅਰਦਾਸ ਕਰਦੇ ਨੇ ਕਿ ਇਹ ਅਕਾਲਤਾਂ ਸਭ ਤੇ ਤਾਜ ਕੋਈ ਨਾ ਹੋਣੀ ਇਹ ਬੰਦਗੀਆ ਜਿਹੜੀਆਂ ਪਰੰਪਰਾ ਤਰਜਾਦਾ ਉਹਨੂੰ ਵੱਡੀ ਢਾ ਲੱਗੀ ਹੈ ਅੱਜ ਵੀ ਇਹੀ ਇੱਕ ਕੋਈ ਨਿੱਜੀ ਤੌਰ ਤੇ ਗਿਆਨੀ ਕਰਤਜਿਤੀ ਦਾ ਨਾਲ ਕਿਸੇ ਦਾ ਕੋਰੋਧ ਨਹੀਂ ਕਿਸੇ ਦੇ ਬੜਾ ਮोटा ਕੋਰੋਸਾ ਹੋ ਵੀ ਸਕਦਾ ਹੈ ਪਰ ਗੱਲ ਮਰਜ਼ਾਦਾ ਦੀ ਹੈ ਮਰਜ਼ਾਦਾ ਦੇ ਅਨਸਾਰ ਉਹਨਾਂ ਦੀ ਨਾਂ ਤਾਂ ਨਿਯੁਕਤੀ ਹੋਈ ਨਾ ਕਾਜਕੁਸ਼ੀ ਹੋਈ ਇਹ ਸਾਰੀਆਂ ਪਰੰਪਰਾ ਨੂੰ ਰੋਲਿਆ ਜਾ ਰਿਹਾ ਹੈ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੇ ਖਾਸ ਕਰਕੇ ਅਕਾਲੀ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਜਿਸ ਲਈ ਜ਼ਿੰਮੇਵਾਰ ਹੈ ਜੀ ਜੀ ਅੱਜ ਤੱਕ ਆਰਥਿਕ ਸਥਿਤੀ ਨੂੰ ਲੈ ਕੇ ਗੱਲਾਂ ਹੋ ਰਹੀਆਂ ਸੀ ਰਾਜ ਦੀ ਸਥਿਤੀ ਸਿਰਫ ਰੋਸ ਹੈ ਹੋਰ ਸਖਾਂ ਦੀ ਆਸ ਤੋਂ ਕੋਈ ਦਸਮ ਨਹੀਂ ਰੋਸ ਸਿਰਫ ਪ੍ਰਜਾਦਾਤੇ ਹੈ ਉਹ ਪਰੰਪਰਾਤੇ ਹੈ ਸਾਡੀਆਂ ਜੋ ਕੰਡਮੁੱਲੀਆਂ ਉਹ ਕੀਮਤੀ ਸਾਡੀਆਂ ਪਰੰਪਰਾ ਉਹਨਾਂ ਤੇ ਰੋਸ ਹੈ ਜਲਦੀਆਂ ਦਾ ਰੋਸ ਨਹੀਂ ਅੱਜ ਖਾਲਸਾਣ ਦੇ ਨਾਰੇ ਲਗਾਏ ਗਏ ਸੰਤਾਵਲੋ ਜੀ ਇਹ ਤਾਂ ਵਕਤ ਤੋਂ ਕਿ ਦੁਨੀਆਂ ਦੇ ਵਿੱਚ ਨਾਰੇ ਲੱਗਦੇ ਆ ਹਰ ਸਾਲ ਹੀ ਲੱਗਦੇ ਆ ਕੋਈ ਅੱਜ ਨਾ ਵੀ ਕਰਦਾ